ਹਰ ਮਨੁੱਖ ਜਦੋਂ ਅੰਮ੍ਰਿਤ ਵੇਲੇ ਉੱਠਦਾ ਹੈ ਤੇ ਇਹੀ ਕਾਮਨਾ ਕਰਦਾ ਹੈ, ਵਾਹਿਗੁਰੂ ਅੱਗੇ ਅਰਦਾਸ ਕਰਦਾ ਹੈ, ਹੇ ਰੱਬਾ ਹਰ ਪਾਸੇ ਕਾਮਯਾਬੀ ਹੀ ਦੇਈਂ, ਸਾਡਾ ਦਿਨ ਚੰਗਾ ਲੰਘੇ, ਚੰਗੀ ਨੌਕਰੀ ਦੀ, ਚੰਗਾ ਕਾਰੋਬਾਰ ਚੱਲੇ, ਛੇਤੀ ਤੋਂ ਛੇਤੀ ਮੈਨੂੰ ਪੈਸੇ ਵਾਲਾ ਬਣਾ ਦੀਂ, ਸੁੱਖ ਸਹੂਲਤਾਂ ਵਾਲਾ ਬਣਾ ਦੀਂ। ਹਰ ਮਨੁੱਖ ਕਾਮਯਾਬ ਹੋਣ ਲਈ ਵੱਖ-ਵੱਖ ਯਤਨ ਕਰਦਾ, ਪਰ ਜਿਵੇਂ ਜਿਵੇਂ ਦਿਨ ਢਲਦਾ ਉਵੇਂ ਉਵੇਂ ਮਨੁੱਖ ਦੇ ਹਿਸਾਬ ਨਾਲ ਉਹ ਦਿਨ ਦਾ ਕੰਮ ਨਹੀਂ ਹੁੰਦਾ, ਫਿਰ ਉਹ ਹਤਾਸ਼ ਹੋ ਜਾਂਦਾ, ਆਪਣੇ ਆਪ ਨੂੰ ਕੋਸਣ ਲੱਗਦਾ, ਆਪਣੀ ਕਿਸਮਤ ਨੂੰ ਕੋਸਦਾ ਤੇ ਐਵੇਂ ਮਾਯੂਸ ਹੋ ਕੇ ਆਪਣੇ ਕੰਮ ਨੂੰ ਪੂਰਾ ਕਰਨ ਦੇ ਲਈ ਉਹ ਕਰਜ਼ ਦਾ ਸਹਾਰਾ ਲੈਂਦਾ, ਫਿਰ ਕਰਜ਼ ਚੁੱਕਦਾ। ਕਿਉਂਕਿ ਆਪਣੇ ਜਨਮ, ਜੇ ਇਸ ਧਰਤੀ ਤੇ ਜਨਮ ਹੋਇਆ, ਵੇਖੋ ਜ਼ਰੂਰਤਾਂ ਤਾਂ ਹੋਣਗੀਆਂ ਹੀ ਹੋਣਗੀਆਂ, ਤੇ ਉਹਨਾਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਉਹ ਫਿਰ ਕਰਜ਼ ਲੈਂਦਾ। ਤੇ ਜਿਹੜਾ ਕਰਜ਼ ਹੈ ਇਹ ਇੱਕ ਐਸਾ ਬੋਝ ਹੈ ਜੋ ਮਨੁੱਖ ਇਹਦੇ ਥੱਲੇ ਦੱਬਦਾ ਹੀ ਜਾਂਦਾ। ਕਰਜ਼ ਨੂੰ ਉਤਾਰਨ ਲਈ ਲਈ ਉਹ ਹੋਰ ਕਰਜ਼ ਚੁੱਕਦਾ, ਤੇ ਕਰਜ਼ ਜੇ ਸਮੇਂ ਸਿਰ ਨਾ ਚੁੱਕਦਾ ਹੋਵੇ ਫਿਰ ਨਾ ਚਾਹੁੰਦੇ ਹੋਏ ਵੀ ਜੇਕਰ ਨਾ ਤਾਰ ਸਕੀਏ, ਫਸਲਬਾੜੀ ਚੰਗੀ ਨਾ ਹੋਵੇ, ਕਾਰੋਬਾਰ ਚੰਗਾ ਨਾ ਚੱਲਦਾ ਹੋਏ, ਤੇ ਫਿਰ ਦੁਬਾਰਾ ਕਰਜ਼ ਲੈਣਾ ਪੈਂਦਾ। ਐਵੇਂ ਕਰਜ਼ ਦੀਆਂ ਕਿਸ਼ਤਾਂ ਮਹੀਨੇ ਦੀ ਜਿਹੜੀ ਆਪਣੀ ਇਨਕਮ ਏ, ਖਰਚ ਉਸ ਤੋਂ ਜ਼ਿਆਦਾ ਹੁੰਦੇ ਨੇ। ਕਰਜ਼ ਵਾਲਾ ਗੇੜ ਚੱਲਦਾ ਰਹਿੰਦਾ ਤੇ ਮਨੁੱਖ ਇਹਦੇ ਨਾਲ ਕਈ ਵਾਰੀ ਫਿਰ ਡਿਪਰੈਸ਼ਨ ਵਿੱਚ ਵੀ ਚਲਾ ਜਾਂਦਾ। ਜਦੋਂ ਚਿੰਤਾ ਹੋਏਗੀ, ਹਰ ਸਮੇਂ ਸੋਚਦੇ ਰਹਿਣਾ, ਤੇ ਫਿਰ ਇਹ ਤੇ ਹਾਲ ਹੁੰਦਾ ਹੀ ਹੁੰਦਾ। ਹਰ ਮਨੁੱਖ ਆਪਣੀ ਮਿਹਨਤ ਅਨੁਸਾਰ ਉਹਨੂੰ ਫਲ ਨਹੀਂ ਮਿਲਦਾ, ਜਿਸ ਤੋਂ ਨਿਰਾਸ਼ ਹੋ ਕੇ ਫਿਰ ਉਹ ਹਤਾਸ਼ ਹੋਣਾ ਉਹਦਾ ਲਾਜ਼ਮੀ ਹੁੰਦਾ। ਆਓ ਅੱਜ ਆਪਾਂ ਗੱਲ ਕਰਾਂਗੇ ਵੀ ਐਸਾ ਕੀ ਕਰਨਾ ਚਾਹੀਦਾ ਹੈ ਜਿਸ ਨਾਲ ਮਿਹਨਤ ਕਰੀਏ ਤੇ ਫਿਰ ਉਹਦਾ ਫਲ ਵੀ ਮਿਲੇ, ਤੇ ਆਪਾਂ ਮਿਹਨਤ ਕਰੀਏ, ਕੋਈ ਪਾਪ ਨਾ ਕਰੀਏ। ਮਨ 'ਚ ਸਵਾਲ ਵੀ ਆਉਂਦਾ ਹੈ, ਮਿਹਨਤ ਵੀ ਕਰਦੇ ਹਾਂ, ਪਾਪ ਵੀ ਨਹੀਂ ਕਰਦੇ, ਕਿਸੇ ਨਾਲ ਮਾੜਾ ਵੀ ਨਹੀਂ ਕਰਦੇ, ਫਿਰ ਵੀ ਸਾਡੇ ਨਾਲ ਚੰਗਾ ਕਿਉਂ ਨਹੀਂ ਹੋ ਰਿਹਾ? ਚੰਗੇ ਕੰਮ ਵੀ ਕਰਦੇ ਹਾਂ, ਕਰਮ ਵੀ ਸਾਰੇ ਚੰਗੇ ਕਰਦੇ ਹਾਂ। ਫਿਰ ਆਓ ਜਾਣਦੇ ਹਾਂ। ਕਈ ਲੋਕਾਂ ਦਾ ਇਹ ਵੀ ਮਾਨਤਾ ਨੇ, ਕਈ ਮੰਨਦੇ ਨੇ ਵੀ ਹਰ ਮਨੁੱਖ ਦੇ ਭਾਗ ਉਹਦੇ ਹੱਥਾਂ ਦੀਆਂ ਰੇਖਾਵਾਂ ਵਿੱਚ ਹੁੰਦੇ ਨੇ ਤੇ ਹੱਥਾਂ ਦੀਆਂ ਰੇਖਾਵਾਂ ਕਰਮ ਦੇ ਅਨੁਸਾਰ ਬਣਦੀਆਂ ਤੇ ਵਿਗੜਦੀਆਂ ਨੇ। ਇਸ ਲਈ ਕਹਿੰਦੇ ਹਮੇਸ਼ਾ ਪੁੰਨ ਕਰੋ, ਕਿਉਂਕਿ ਹੱਥਾਂ ਦੀਆਂ ਰੇਖਾਵਾਂ ਆਪਣੀ ਕਿਸਮਤ ਲਿਖੀ ਹੁੰਦੀ ਹੈ। ਪਰ ਗੁਰਮਤਿ ਵਿੱਚ ਕਿਹਾ ਜਾਂਦਾ ਹੈ, ਮਨੁੱਖਾ ਤੂੰ ਕਰਮ ਕਰ, ਜੇ ਤੂੰ ਚੰਗੇ ਕਰਮ ਕਰੇਗਾ ਤੇ ਆਪੇ ਤੇਰੇ ਭਾਗ ਵੀ ਜਾਗਣਗੇ। ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਆਪਣੇ ਹੱਥਾਂ ਦੀਆਂ ਜਿਹੜੇ ਤਲੀਆਂ ਨੇ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਆਪਸ ਵਿੱਚ ਰਗੜੋ। ਕਿਹਾ ਜਾਂਦਾ ਹੈ ਐਵੇਂ ਕਰਨ ਨਾਲ ਬੜੀ ਚੰਗੀ ਊਰਜਾ ਉਤਪੰਨ ਹੁੰਦੀ ਹੈ। ਤੇ ਉਸ ਨੂੰ ਫਿਰ ਆਪਣੀ ਅੱਖਾਂ ਤੇ ਜ਼ਰੂਰ ਲਾਓ, ਆਪਣੇ ਮੂੰਹ ਤੇ ਲਾਓ। ਇਹਦੇ ਨਾਲ ਕੀ ਹੋਊਗਾ ਵੀ ਇਹਦੇ ਨਾਲ ਜਿਹੜੀ ਊਰਜਾ ਹੈ ਨਾ, ਉਹ ਆਪਣੇ ਨੂੰ ਕਿਤੇ ਨਾ ਕਿਤੇ ਜਿਹੜੇ ਮਨ ਦੇ ਅੰਦਰ ਉਦਾਸੀ ਹੈ ਉਹ ਊਰਜਾ ਨੂੰ ਦੂਰ ਕਰੇਗੀ।
ਪਰ ਕਈ ਲੋਕ ਇਹ ਮੰਨਦੇ ਨੇ ਕਿ ਜਦੋਂ ਆਪਾਂ ਹੱਥਾਂ ਦੀਆਂ ਤਲੀਆਂ ਰਗੜ ਕੇ ਆਪਣੇ ਮੂੰਹ ਤੇ ਲਾਉਂਦੇ ਹਾਂ ਤੇ ਕਹਿੰਦੇ ਇਹ ਨਾਲ ਤਕਦੀਰ ਬਣਦੀ ਹੈ ਤੇ ਕਰਜ਼ ਤੋਂ ਮੁਕਤੀ ਮਿਲਦੀ ਹੈ। ਪਰ ਸਾਇੰਟੀਫਿਕ ਰੀਜਨ ਇਹਦੇ ਪਿੱਛੇ ਇਹ ਹੀ ਹੈ ਵੀ ਜਦੋਂ ਆਪਾਂ ਆਪਣੇ ਹੱਥਾਂ ਦੀਆਂ ਤਲੀਆਂ ਝੱਸਦੇ ਹਾਂ ਤੇ ਵਿੱਚੋਂ ਬੜੀ ਸਾਰੀ ਊਰਜਾ ਨਿਕਲਦੀ ਹੈ। ਉਹਨੂੰ ਮੂੰਹ ਤੇ ਜ਼ਰੂਰ ਲਾਓ, ਅੱਖਾਂ ਤੇ ਜ਼ਰੂਰ ਲਾਓ। ਕਹਿੰਦੇ ਉਹ ਊਰਜਾ ਜਿਹੜੀ ਹੈ ਆਪਣੇ ਅੰਦਰੋਂ ਉਦਾਸੀ, ਤਣਾਅ ਇਹਨੂੰ ਦੂਰ ਕਰਕੇ ਤੇ ਮਨ ਦੇ ਅੰਦਰ ਸੋਹਣੇ ਖਿਆਲ, ਚੰਗੀ ਊਰਜਾ ਉਹ ਭਰ ਦਿੰਦੀ। ਕਹਿੰਦੇ ਨੇ ਵੀ ਜਿਸ ਵੀ ਦੇਵੀ ਦੇਵਤਾ, ਜਿਸ ਵੀ ਪੀਰ, ਪੈਗੰਬਰ, ਫਕੀਰ, ਸੰਤ, ਮਹਾਂਪੁਰਸ਼ ਜਿਹਨੂੰ ਵੀ ਮੰਨਦੇ ਹੋ, ਕਹਿੰਦੇ ਉਹਦੇ ਸਾਹਮਣੇ ਸਵੇਰੇ ਸ਼ਾਮ ਪੰਜ ਮਿੰਟ ਅਰਦਾਸ ਜ਼ਰੂਰ ਕਰੋ। ਕਹਿੰਦੇ ਅਰਦਾਸ ਵਿੱਚ ਜਿੰਨੀ ਤਾਕਤ ਹੈ ਹੋਰ ਕਿਸੇ ਚੀਜ਼ ਵਿੱਚ ਇੰਨੀ ਤਾਕਤ ਨਹੀਂ ਹੈਗੀ, ਤੇ ਉਹ ਅਰਦਾਸ ਕਬੂਲ ਵੀ ਹੋਏਗੀ ਜੇ ਤੁਸੀਂ ਰੋਜ਼ ਨਿਯਮਿਤ ਰੂਪ ਵਿੱਚ ਕਰੋਗੇ। ਇਨਸਾਨ ਹੋਵੇ ਭਾਵੇਂ ਜਨੌਰ ਹੋਵੇ, ਸਭ ਨੂੰ ਆਜ਼ਾਦੀ ਦੀ ਖੁਆਇਸ਼ ਹੁੰਦੀ ਹੈ। ਇਸ ਲਈ ਆਪਣੇ ਕਰਜ਼ ਤੋਂ ਆਪ ਮੁਕਤੀ ਪਾਉਣ ਲਈ ਪਿੰਜਰੇ ਵਿੱਚ ਜਿਹੜੇ ਕੈਦ ਹੁੰਦੇ ਨੇ ਨਾ ਜੀਵ ਜੰਤੂ, ਪਸ਼ੂ ਪੰਛੀ ਜਾਂ ਕੋਈ ਵੀ, ਕਹਿੰਦੇ ਖਰੀਦ ਕੇ ਉਹਨੂੰ ਆਜ਼ਾਦ ਜ਼ਰੂਰ ਕਰੋ। ਕਹਿੰਦੇ ਐਵੇਂ ਕਰਨ ਨਾਲ ਵੀ ਜੋ ਇਹ ਕਰਜ਼ਾ ਹੈ ਤੋਂ ਬੜੀ ਜਲਦੀ ਮੁਕਤੀ ਮਿਲੇਗੀ। ਰੋਜ਼ ਸ਼ਾਮ ਨੂੰ ਆਪਣੇ ਘਰ ਦੇ ਵਿੱਚ ਜੋ ਹੈ ਚੌਪਈ ਸਾਹਿਬ ਦਾ ਪਾਠ ਜ਼ਰੂਰ ਕਰੋ। ਕਹਿੰਦੇ ਚੌਪਈ ਸਾਹਿਬ ਦਾ ਪਾਠ ਜਦੋਂ ਤੁਸੀਂ ਇਕਤਾਲੀ ਦਿਨ ਲਗਾਤਾਰ ਕਰੋਗੇ ਤੇ ਇਹ ਵੀ ਤੁਹਾਨੂੰ ਕਰਜ਼ ਸੰਬੰਧੀ ਸਾਰੀਆਂ ਪਰੇਸ਼ਾਨੀਆਂ ਤੋਂ ਦੂਰ ਕਰਕੇ ਤੇ ਮਨ ਨੂੰ ਸ਼ਾਂਤੀ ਵੀ ਦੇਣਗੇ। ਦੇ ਰੋਜ਼ ਆਪਣੇ ਘਰ ਜੋਤ ਜ਼ਰੂਰ ਲਾਓ, ਉਹ ਜੋਤ ਦੇ ਘਿਓ ਨੂੰ ਹਮੇਸ਼ਾ ਆਪਣੇ ਸਿਰ ਤੇ ਵੀ ਜ਼ਰੂਰ ਲਾਓ। ਕਹਿੰਦੇ ਇਹਦੇ ਨਾਲ ਕੀ ਹੋਊਗਾ ਕਿ ਮਨੁੱਖ ਚੰਗੇ ਫੈਸਲੇ ਲੈਣ ਲਈ ਸਮਰੱਥ ਹੋ ਜਾਊਗਾ। ਕਈ ਵਾਰ ਆਪਾਂ ਨਾ ਚਾਹੁੰਦੇ ਵੀ ਕਈ ਖਰਚ ਕਰ ਬੈਠਦੇ ਹਾਂ ਜਾਂ ਕਿਸਮਤ ਮਾਰੇ ਆਪਾਂ ਕਈ ਵਾਰ ਕਈ ਖਰਚੇ ਆ ਜਾਂਦੇ ਨੇ, ਤੇ ਰੱਬ ਉਸ ਤੋਂ ਵੀ ਬਚਾਊਗਾ ਤੇ ਫਾਲਤੂ ਖਰਚੇ ਵੀ ਨਹੀਂ ਹੋਣਗੇ। ਕਿਉਂਕਿ ਆਪਾਂ ਜਦੋਂ ਉਹ ਜੋਤ ਵਾਹਿਗੁਰੂ ਜੀ ਅੱਗੇ ਜਗਾਉਂਦੇ ਹਾਂ, ਉੱਥੇ ਬੈਠ ਕੇ ਪਾਠ ਪੂਜਾ ਕਰਦੇ ਹਾਂ ਤੇ ਅਸਰ ਉਹਦੇ 'ਤੇ ਵੀ ਹੁੰਦਾ। ਤੇ ਜਦੋਂ ਉਹ ਲਾਵਾਂਗੇ ਘਿਓ ਤੇ ਉਹਦੇ ਨਾਲ ਆਪਣਾ ਜੋ ਦਿਮਾਗ ਹੈ ਉਸ 'ਤੇ ਵੀ ਕਿਤੇ ਨਾ ਕਿਤੇ ਅਸਰ ਹੋਏਗਾ, ਕਿਉਂਕਿ ਆਪਾਂ ਜਾਣਦੇ ਹਾਂ ਹਰੇਕ ਚੀਜ਼ ਦਾ ਆਪਣਾ ਇੱਕ ਪ੍ਰਭਾਵ ਹੈ ਤੇ ਉਹ ਉਸ ਮਨੁੱਖ 'ਤੇ ਵੀ ਉਵੇਂ ਦਾ ਪ੍ਰਭਾਵ ਪਾਉਂਦੇ ਨੇ। ਪੰਛੀਆਂ ਨੂੰ ਉਹਨਾਂ ਦਾ ਪਸੰਦ ਦਾ ਖਾਣਾ ਜ਼ਰੂਰ ਪਾਓ, ਜੇ ਪੰਛੀਆਂ ਨੂੰ ਚੋਗਾ ਪਾਓ। ਕਹਿੰਦੇ ਐਵੇਂ ਕਰਨ ਨਾਲ ਵੀ ਆਪਾਂ ਨੂੰ ਕਰਜ਼ ਤੋਂ ਮੁਕਤੀ ਮਿਲਦੀ ਹੈ ਤੇ ਰੁਕੇ ਕੰਮ ਵੀ ਬਣਦੇ ਨੇ। ਕਹਿੰਦੇ ਬਾਂਦਰਾਂ ਨੂੰ ਗੁੜ ਤੇ ਭੁੱਜੇ ਛੋਲੇ ਜ਼ਰੂਰ ਪਾਓ, ਉਹਨਾਂ ਨੂੰ ਕੇਲੇ ਪਾਓ। ਕਹਿੰਦੇ ਗਾਂ ਨੂੰ ਰੋਟੀ ਖਵਾਓ ਤੇ ਜਿੰਨਾ ਜ਼ਿਆਦਾ ਹੋ ਸਕੇ, ਜੇ ਹੋ ਵੀ ਹੋ ਸਕੇ ਨਾ ਤਾਂ ਰੋਟੀ ਦੇ ਵਿੱਚ ਗੁੜ ਪਾ ਕੇ ਉਹਨਾਂ ਨੂੰ ਦੇਵੋ ਤੇ ਦਾਲ ਉਹਨਾਂ ਨੂੰ ਖਵਾਓ। ਕਹਿੰਦੇ ਐਵੇਂ ਕਰਨ ਨਾਲ ਵੀ ਕਰਜ਼ ਤੋਂ ਮੁਕਤੀ ਮਿਲਦੀ ਹੈ, ਕਿਉਂਕਿ ਜਦੋਂ ਆਪਾਂ ਕਿਸੇ ਦਾ ਢਿੱਡ ਭਰਦੇ ਹਾਂ ਤਾਂ ਉਹਦੇ ਨਾਲ ਆਪਾਂ ਨੂੰ ਦੁਆਵਾਂ ਤਾਂ ਮਿਲਦੀਆਂ ਹੀ ਮਿਲਦੀਆਂ ਨੇ ਤੇ ਉਹ ਦੁਆਵਾਂ ਕਿਤੇ ਜ਼ਿਆਦਾ ਅਸਰ ਕਰਦੀਆਂ ਨੇ। ਕਹਿੰਦੇ ਜੇ ਆਪਾਂ ਨੂੰ ਕੋਈ ਜ਼ਰੂਰੀ ਕੰਮ ਹੋਵੇ ਘਰੋਂ ਬਾਹਰ ਜਾਣ ਲਈ ਤੇ ਉਸ ਤੋਂ ਬਾਹਰ ਜਾਣ ਆਪਾਂ ਘਰ ਤੋਂ ਬਾਹਰ ਜਦੋਂ ਪੈਰ ਰੱਖਣ ਤੋਂ ਪਹਿਲਾਂ ਅਰਦਾਸ ਜ਼ਰੂਰ ਕਰਕੇ ਜਾਓ। ਕਹਿੰਦੇ ਉਹ ਕੰਮ ਵੀ ਨੇਪਰੇ ਚੜ੍ਹੇਗਾ ਤੇ ਉਹ ਫੈਸਲੇ ਲੈਣ ਦੇ ਸਮਰੱਥ ਵੀ ਬਣਾਂਗੇ ਤੇ ਹਰ ਆਪਾਂ ਨੂੰ ਵਾਹਿਗੁਰੂ ਸੋਝੀ ਵੀ ਦੇਣਗੇ, ਜਿਸ ਕਾਰਨ ਆਪਾਂ ਜੋ ਅਣਚਾਹੀਆਂ ਚੀਜ਼ਾਂ ਨੇ ਉਹਨਾਂ ਤੋਂ ਬਚ ਜਾਵਾਂਗੇ।
ਕਹਿੰਦੇ ਆਪਣੇ ਘਰ ਦੇ ਜਿੱਥੇ ਵੀ ਐਸਾ ਸਥਾਨ ਹੋਵੇ ਜਿੱਥੋਂ ਆਪਾਂ ਲੰਘਦੇ ਵੜਦੇ, ਉੱਥੇ ਮੂਲ ਮੰਤਰ ਦੀ ਫੋਟੋ ਜ਼ਰੂਰ ਲਾਓ। ਜਦੋਂ ਵੀ ਆਪਾਂ ਜਿੱਥੋਂ ਲੰਘਾਂਗੇ, ਉੱਥੋਂ ਆਪਾਂ ਨੂੰ ਜਦੋਂ ਉਹ ਮੱਥੇ ਲੱਗਣਗੇ ਤਾਂ ਮੂੰਹ ਚੋਂ ਵਾਹਿਗੁਰੂ ਤਾਂ ਨਿਕਲੇਗਾ। ਤੇ ਕਹਿੰਦੇ ਜਿੱਥੇ ਵਾਹਿਗੁਰੂ ਆ ਗਿਆ ਉੱਥੇ ਸੋਝੀ ਆ ਗਈ, ਤੇ ਸੋਝੀ ਆ ਗਈ ਤੇ ਆਪੇ ਸਾਰੇ ਕੰਮ ਬਣ ਜਾਣਗੇ। ਕਹਿੰਦੇ ਜੇ ਬੜਾ ਜ਼ਿਆਦਾ ਕਿਸੇ ਸਿਰ ਕਰਜ਼ ਹੋ ਜੇ ਨਾ, ਤੇ ਉਹ ਸਾਰਾ ਪਰਿਵਾਰ ਮਿਲ ਕੇ ਕਿਸੇ ਵੀ ਗੁਰੂ ਘਰ ਜੋ ਵੀ ਨਜ਼ਦੀਕ ਹੈ ਉੱਥੇ ਸੇਵਾ ਜ਼ਰੂਰ ਕਰੋ। ਕਹਿੰਦੇ ਹੋ ਸਕੇ ਤਾਂ ਜੋੜਿਆਂ ਦੀ ਸੇਵਾ ਜ਼ਰੂਰ ਕਰੋ। ਜੋ ਜੋੜਿਆਂ ਦੀ ਸੇਵਾ ਕਰਦੇ ਨੇ ਉੱਥੇ ਵੱਖ-ਵੱਖ ਲੋਕ ਆਉਂਦੇ ਨੇ, ਪਤਾ ਨਹੀਂ ਕਿਹਦੇ ਕਰਮਾਂ ਸੇਤ ਕਿਹਦੇ ਆਪਾਂ ਧੂੜ ਮੱਥੇ ਤੇ ਲੱਗ ਕੇ ਤੇ ਆਪਾਂ ਸਾਰੇ ਜੋ ਆਪਾਂ ਨੂੰ ਦੁੱਖ ਰੋਗ ਨੇ ਤੇ ਇਹਨਾਂ ਤੋਂ ਮੁਕਤੀ ਮਿਲ ਜੇ, ਤੇ ਕਰਜ਼ ਵਰਗੇ ਇਸ ਜੋ ਜੰਜਾਲ ਤੋਂ, ਸਭ ਤੋਂ ਵੱਡੇ ਬੋਝ ਤੋਂ ਆਪਾਂ ਉੱਪਰ ਉੱਠ ਜਾਈਏ। ਗੁਰੂ ਘਰ ਜਦੋਂ ਵੀ ਸੰਗਰਾਂਦ ਹੋਵੇ, ਜਿੰਨੀ ਵੀ ਤੁਹਾਡੀ ਸ਼ਰਧਾ ਭਾਵਨਾ ਹੋਵੇ ਉਸ ਅਨੁਸਾਰ ਦੇਗ ਜ਼ਰੂਰ ਬਣਾ ਕੇ ਲੈ ਕੇ ਜਾਓ। ਜਦੋਂ ਆਪਾਂ ਗੁਰੂ ਘਰ ਦੇਗ ਲੈ ਕੇ ਜਾਂਦੇ ਹਾਂ ਤਾਂ ਉਹ ਦੇਗ ਅਰਦਾਸ ਤੋਂ ਬਾਅਦ ਸਾਰੀ ਸੰਗਤ ਵਿੱਚ ਵਰਤੀ ਜਾਂਦੀ ਹੈ, ਤਾਂ ਥੋੜ੍ਹੀ ਥੋੜ੍ਹੀ ਸਾਰੀ ਸੰਗਤ ਵਿੱਚ ਜਾਂਦੀ ਹੈ। ਜੋ ਵੀ ਤੁਹਾਡੇ ਦੁੱਖ, ਤਕਲੀਫਾਂ, ਕਸ਼ਟ ਨੇ ਉਹ ਵੱਡੇ ਬਣ ਕੇ ਆਉਣੇ ਸਨ, ਉਹ ਵਾਹਿਗੁਰੂ ਜੀ ਨੇ ਥੋੜ੍ਹਾ ਥੋੜ੍ਹਾ ਕਰਕੇ ਸਾਰਿਆਂ ਨੂੰ ਉਵੇਂ ਦੇ ਦਿੱਤਾ। ਮੰਨ ਲਓ ਕਿਸੇ ਨੂੰ ਬੜਾ ਸਾਰਾ, ਕਿਸੇ ਦਾ ਫੋੜੇ ਫਿੰਸੀਆਂ ਨਿਕਲਣੇ ਸਨ, ਤਾਂ ਉਹ ਨਿੱਕਾ ਨਿੱਕਾ ਕਰਕੇ ਸਾਰਿਆਂ 'ਚ ਵੰਡਿਆ ਗਿਆ ਤੇ ਦੁੱਖ ਦਾ ਪਤਾ ਵੀ ਨਹੀਂ ਲੱਗੇਗਾ। ਕਿਹਾ ਜਾਂਦਾ ਹੈ ਜਦੋਂ ਵੀ ਤੁਹਾਡਾ ਸਮਾਂ ਲੱਗੇ ਜਾਂ ਜਿੰਨਾ ਵੀ ਤੁਹਾਡੇ ਕੋਲ ਹੋ ਸਕੇ ਓਨਾ ਕਿਸੇ ਗਰੀਬ ਦੇ ਘਰ ਜੇਕਰ ਰਾਸ਼ਨ ਦੇ ਕੇ ਆਉਂਦੇ ਹੋ, ਕਿਸੇ ਜ਼ਰੂਰਤਮੰਦ ਦੇ ਘਰ ਰਾਸ਼ਨ ਦੇ ਕੇ ਆਉਂਦੇ ਹੋ, ਤੇ ਕਹਿੰਦੇ ਇਹ ਸਭ ਤੋਂ ਛੇਤੀ ਜਿਸ ਕਿਸੇ ਮਨੁੱਖ ਨੂੰ ਕਰਜ਼ਾ ਹੈ ਨਾ, ਉਹ ਉਤਰਨ ਵਿੱਚ ਉਹਦੀ ਮਦਦ ਕਰਦਾ। ਫਿਰ ਕਿਹਾ ਜਾਂਦਾ ਹੈ ਵੀ ਜੋ ਜਿਸ ਘਰ ਸੁਖਮਨੀ ਸਾਹਿਬ ਦਾ ਪਾਠ ਸਾਰਾ ਪਰਿਵਾਰ ਮਿਲ ਕੇ ਕਰਦਾ, ਉੱਥੇ ਕਰਜ਼ ਦਾ ਕੋਈ ਨਾਮੋ ਨਿਸ਼ਾਨ ਨਹੀਂ ਰਹਿੰਦਾ। ਜੋ ਸੁਖਮਨੀ ਸਾਹਿਬ ਦਾ ਪਾਠ ਆਪਣੇ ਮੂੰਹ ਨਾਲ ਉੱਚੀ ਉੱਚੀ ਬੋਲ ਕੇ ਆਪਣੇ ਕੰਨਾਂ ਨਾਲ ਸਰਵਣ ਕਰਦਾ ਅਤੇ ਸਾਰਾ ਪਰਿਵਾਰ ਬੈਠ ਕੇ ਉਹ ਸੁਣਦਾ, ਕਹਿੰਦੇ ਉੱਥੇ ਕਰਜ਼ ਤਾਂ ਕੀ ਕੋਈ ਚੀਜ਼ ਵੀ ਫਿਰ ਉਹ ਮਨੁੱਖ ਨੂੰ ਬੋਝ ਨਹੀਂ ਲੱਗਦੀ। ਉਹ ਮਨੁੱਖ ਦੀ ਜ਼ਿੰਦਗੀ ਬੜੀ ਸੋਹਣੀ ਤੇ ਸੁਖਾਲੀ ਹੋ ਜਾਂਦੀ, ਕਿਉਂਕਿ ਜਿੱਥੇ ਆਪਾਂ ਸਭ ਜਾਣਦੇ ਹਾਂ ਵਾਹਿਗੁਰੂ ਜੀ ਦਾ ਨਾਮ ਹੋਵੇ ਨਾ, ਉੱਥੇ ਤਾਂ ਫਿਰ ਦੁੱਖ ਦਲਿੱਦਰ ਇਹ ਆ ਹੀ ਨਹੀਂ ਸਕਦਾ। ਲਈ ਇਹ ਹੈ ਤਾਂ ਛੋਟੀਆਂ-ਛੋਟੀਆਂ ਚੀਜ਼ਾਂ ਨੇ, ਪਰ ਜਦੋਂ ਆਪਾਂ ਕਰਾਂਗੇ ਤਾਂ ਆਪੇ ਆਪਣੀ ਜ਼ਿੰਦਗੀ ਦੇ ਵਿੱਚ ਬਦਲਾਅ ਵੇਖਾਂਗੇ, ਜ਼ਿੰਦਗੀ ਸੁਖਾਲੀ ਲੱਗੇਗੀ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਕਰਕੇ ਜੇ ਜ਼ਿੰਦਗੀ ਸੌਖੀ ਬਣ ਸਕਦੀ ਏ ਤਾਂ ਕਰਨ ਵਿੱਚ ਹਰਜ ਕੀ ਹੈ? ਫਿਰ ਆਓ ਰਲ ਮਿਲ ਕੇ ਉੱਦਮ ਕਰੀਏ, ਆਪਣੀ ਜ਼ਿੰਦਗੀ ਨੂੰ ਵੀ ਸੁਖਾਲੀ ਬਣਾਈਏ ਤੇ ਵਾਹਿਗੁਰੂ।